ਸਾਚਾ ਸਾਹਿਬ ਸਾਚ ਨਾਇ ਭਾਖਿਆ ਭਉ ਅਪਾਰ। ਆਖੇ ਮੰਗੇ ਦੇਹ ਦੇ ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਏ ਜਿਤ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚਣਾ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਏ ਸਭ ਆਪੇ ਸਚਿਆਰ।
ਉਹ ਜੋ ਪਰਿਪੂਰਨ ਪ੍ਰਮਾਤਮਾ ਹੈ, ਸੱਚਾ ਹੈ, ਮਾਲਿਕ ਹੈ, ਸਾਚਾ ਸਾਹਿਬ ਸਾਚ ਨਾਇ। ਅਕਸਰ ਮਾਲਕ ਸੱਚੇ ਨਹੀਂ ਹੁੰਦੇ। ਅੱਜ ਜੋ ਜ਼ਮੀਨ ਦਾ ਮਾਲਕ ਹੈ, ਕੱਲ੍ਹ ਉਸ ਦਾ ਕੋਈ ਹੋਰ ਮਾਲਕ, ਪਰਸੋਂ ਕੋਈ ਉਸ ਦਾ ਹੋਰ ਮਾਲਕ। ਤੋ ਸੱਚਾ ਮਾਲਕ ਤੇ ਪਰਿਪੂਰਨ ਪ੍ਰਮਾਤਮਾ ਹੈ। ਕਹਿੰਦੇ ਨੇ ਇੱਕ ਫਕੀਰ ਕਿਸੇ ਰਾਜੇ ਦੇ ਮਹਿਲ ਵਿੱਚ ਦਾਖਲ ਹੋ ਗਿਆ ਔਰ ਸਿੱਧਾ ਰਾਜ ਦਰਬਾਰ ਵਿੱਚ ਪਹੁੰਚਿਆ ਤੇ ਰਾਜੇ ਨੇ ਪੁੱਛਿਆ, ਕਿਸ ਤਰ੍ਹਾਂ ਆਣਾ ਹੋਇਆ? ਵੀ ਮੈਂ ਸਰਾਂ ਵਿੱਚ ਰਾਤ ਕੱਟਣੀ ਹੈ। ਸਰਾਂ, ਮੁਸਾਫਰਖਾਨਾ, ਇਹ ਮੇਰਾ ਮਹਿਲ ਹੈ। ਅੱਛਾ, ਮੈਂ ਕੁਛ ਅਰਸਾ ਪਹਿਲੇ ਆਇਆ ਸੀ, ਇੱਥੇ ਕੋਈ ਹੋਰ ਸੀ ਜੋ ਕਹਿੰਦਾ ਸੀ ਇਹ ਮੇਰਾ ਮਹਿਲ ਹੈ, ਉਹ ਮੇਰੇ ਪਿਤਾ ਸਨ। ਅੱਛਾ, ਪਰ ਮੈਂ ਉਸ ਤੋਂ ਪਹਿਲੇ ਵੀ ਆਇਆ ਸੀ, ਕੋਈ ਹੋਰ ਸੀ ਔਰ ਉਹ ਕਹਿੰਦਾ ਸੀ ਇਹ ਮੇਰਾ ਮਹਿਲ ਹੈ, ਉਹ ਮੇਰੇ ਦਾਦਾ ਜੀ ਸਨ। ਉਸ ਫਕੀਰ ਨੇ ਆਖਿਆ, ਰਾਜਨ, ਮੇਰੀ ਉਮਰ ਬਹੁਤ ਵੱਡੀ ਹੈ, ਮੈਂ ਦੂਰ ਨਹੀਂ ਜਾ ਸਕਦਾ, ਇਹ ਸਰਾਂ ਹੈ। ਮੈਂ ਉਸ ਤੋਂ ਵੀ ਪਹਿਲੇ ਆਇਆ ਸੀ, ਇੱਕ ਹੋਰ ਕਹਿੰਦਾ ਸੀ ਕਿ ਇਹ ਮੇਰਾ ਮਹਿਲ ਹੈ, ਉਹ ਮੇਰੇ ਪਰਦਾਦਾ ਸਨ। ਕਿਆ ਅੱਜ ਉਹ ਮਾਲਕ ਹਨ? ਨਹੀਂ। ਤੁਹਾਡੇ ਪਿਤਾ ਅੱਜ ਮਾਲਕ ਹਨ? ਨਹੀਂ। ਤੁਸੀਂ ਕਿਤਨੇ ਦਿਨ ਹੋ? ਸਮਝ ਆ ਗਈ, ਉਹ ਮਾਲਕ ਸੱਚਾ ਹੈ, ਸਾਰੇ ਬ੍ਰਹਿਮੰਡ ਦਾ ਉਹ ਮਾਲਕ ਹੈ।
ਉਹਦੀ ਵਡਿਆਈ ਸੱਚੀ ਹੈ। ਅਕਸਰ ਬਹੁਤੇ ਲੋਕਾਂ ਦੀ ਵਡਿਆਈ ਕਿਸੇ ਹੱਦ ਤੱਕ ਖੁਸ਼ਾਮਦ ਆਉਂਦੀ ਹੈ, ਗੱਲ ਵਧਾ ਕੇ ਬਿਆਨ ਕੀਤੀ ਗਈ ਹੁੰਦੀ ਹੈ, ਜਦ ਕਿ ਇਸ ਤਰ੍ਹਾਂ ਦੀ ਵਡਿਆਈ ਉਸ ਦੇ ਅੰਦਰ ਹੁੰਦੀ ਨਹੀਂ। ਤੋ ਸਾਹਿਬ ਕਹਿੰਦੇ ਨੇ ਸਾਚਾ ਸਾਹਿਬ, ਉਹ ਮਾਲਿਕ ਸੱਚਾ ਹੈ, ਸਦੀਵੀ ਹੈ। ਸਾਚ ਨਾਇ, ਉਹਦੀ ਮਹਿਮਾ ਸੱਚੀ ਹੈ, ਉਹਦੀ ਵਡਿਆਈ ਸੱਚੀ ਹੈ, ਕੋਈ ਖੁਸ਼ਾਮਦ ਨਹੀਂ ਹੈ। ਜਿਤਨਾ ਵੀ ਉਸ ਨੂੰ ਵੱਡਾ ਆਖੀਏ ਉਹ ਉਸ ਤੋਂ ਵੀ ਵੱਡਾ ਹੈ, ਉਸ ਨੂੰ ਬਹੁਤਾ ਆਖੀਏ ਉਸ ਤੋਂ ਵੀ ਅੱਗੇ ਹੈ। ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਸੁਣ ਸੁਣ ਕੇ ਸਾਰੇ ਕਹੀ ਜਾਂਦੇ ਨੇ ਵੱਡਾ ਹੈ, ਵੱਡਾ ਹੈ, ਵੱਡਾ ਹੈ। ਨਾ ਉਰਾਰ ਦਾ ਪਤਾ, ਨਾ ਪਾਰ ਦਾ ਪਤਾ, ਨਾ ਆਦ ਦਾ ਪਤਾ, ਨਾ ਅੰਤ ਦਾ ਪਤਾ। ਐਸਾ ਉਹ ਅਪਾਰ ਹੈ, ਉਹਦੀ ਮਹਿਮਾ ਕਿਤਨੇ ਵੀ ਕਰੀਏ ਥੋੜੀ ਹੈ, ਥੋੜੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਤੂੰ ਸੁਲਤਾਨ ਕਹਾ ਹੋ ਮੀਆਂ ਤੇਰੀ ਕਵਨ ਵਡਾਈ। ਤੂੰ ਤੇ ਬਾਦਸ਼ਾਹਾਂ ਦਾ ਬਾਦਸ਼ਾਹ ਹੈ ਤੇ ਮੈਂ ਤੈਨੂੰ ਮੀਆਂ ਜੀ ਕਰਕੇ ਬੁਲਾਉਂਦਾ, ਚੌਧਰੀ ਕਰਕੇ ਬੁਲਾਉਂਦਾ, ਬਾਦਸ਼ਾਹ ਨੂੰ ਚੌਧਰੀ ਆਖ ਰਹੇ ਹਾਂ। ਦਰਅਸਲ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਕਹਿ ਰਹੇ ਨੇ ਪਰਮਾਤਮਾ ਦੀ ਜਿਤਨੀ ਵੀ ਵਡਿਆਈ ਕਰੀਏ ਥੋੜੀ ਹੈ, ਥੋੜੀ ਹੈ, ਥੋੜੀ ਹੈ। ਇਹ ਤੇ ਸੂਰਜ ਨੂੰ ਦੀਵਾ ਆਖਣਾ ਹੈ, ਇਹ ਤੇ ਬਾਦਸ਼ਾਹ ਨੂੰ ਚੌਧਰੀ ਆਖਣਾ ਹੈ, ਕਿਉਂਕਿ ਬਾਦਸ਼ਾਹ ਦੀ ਸਮਝ ਨਹੀਂ ਤੋ ਚੌਧਰੀ ਨਾਲ ਤਸ਼ਬੀਹ ਦੇਈ ਜਾ ਰਹੇ ਹਾਂ। ਪੂਰੇ ਸੂਰਜ ਦਾ ਗਿਆਨ ਨਹੀਂ ਤੋ ਦੀਵੇ ਨਾਲ ਤਸ਼ਬੀਹ ਦੇਈ ਜਾ ਰਹੇ ਹਾਂ। ਜਿਹੜੀਆਂ ਵੀ ਪਰਮਾਤਮਾ ਦੇ ਪ੍ਰਤੀ ਸਾਡੀਆਂ ਤਸ਼ਬੀਹਾਂ ਨੇ ਉਹ ਸਾਡੀ ਸਮਝ ਦੀ ਮਜਬੂਰੀ ਕਰਕੇ ਨੇ, ਉਸ ਤੋਂ ਅੱਗੇ ਸਮਝ ਨਹੀਂ ਜਾਂਦੀ, ਸੂਝ ਬੂਝ ਜਾਂਦੀ ਨਹੀਂ। ਤਾਂ ਮਹਾਰਾਜ ਕਹਿੰਦੇ ਨੇ ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਉਸ ਦੀ ਭਾਸ਼ਾ ਕੀ ਹੈ? ਭਾਖਿਆ ਭਾਉ, ਪਿਆਰ ਉਸ ਦੀ ਭਾਖਿਆ ਹੈ। ਉਹ ਜੋ ਅਪਾਰ ਹੈ ਉਹਦੀ ਭਾਸ਼ਾ ਪਿਆਰ ਹੈ। ਉਹਦੀ ਭਾਸ਼ਾ ਅਰਬੀ ਫਾਰਸੀ ਨਹੀਂ ਹੈ, ਉਹਦੀ ਭਾਸ਼ਾ ਸੰਸਕ੍ਰਿਤ ਨਹੀਂ ਹੈ, ਉਸ ਦੀ ਭਾਸ਼ਾ ਸਿੰਧੀ, ਹਿੰਦੀ, ਪੰਜਾਬੀ ਨਹੀਂ ਹੈ, ਉਸ ਦੀ ਭਾਸ਼ਾ ਤਮਿਲ, ਕੰਨੜ, ਬੰਗਾਲੀ ਨਹੀਂ ਹੈ, ਉਹਦੀ ਭਾਸ਼ਾ ਇੰਗਲਿਸ਼, ਫ੍ਰੈਂਚ ਤੇ ਜਰਮਨ ਵੀ ਨਹੀਂ ਹੈ, ਚਾਈਨੀਜ਼ ਵੀ ਨਹੀਂ ਹੈ, ਜੈਪਨੀਜ਼ ਵੀ ਨਹੀਂ ਹੈ। ਉਸ ਦੀ ਭਾਸ਼ਾ ਕੇਵਲ ਪਿਆਰ ਹੈ। ਕਿਸੇ ਵੀ ਆਪਣੀ ਭਾਸ਼ਾ ਵਿੱਚ ਗਾਵੀਏ ਲੇਕਿਨ ਪਿਆਰ ਨਾਲ ਗਾਵੀਏ ਤਾਂ ਸਮਝ ਜਾਂਦਾ ਹੈ, ਉਹ ਸਮਝ ਜਾਂਦਾ ਹੈ, ਉਹ ਪਿਆਰ ਨੂੰ ਸਮਝਦਾ ਹੈ। ਕਿਉਂ ਕਿ ਉਸ ਦੀ ਭਾਸ਼ਾ ਪਿਆਰ ਹੈ। ਬਹੁਤ ਕੁਝ ਕੀਤਾ ਹੈ, ਬਹੁਤ ਕੁਝ ਕੀਤਾ ਹੈ, ਉਸ ਵਿੱਚ ਪਿਆਰ ਨਹੀਂ, ਕਬੂਲ ਨਹੀਂ, ਪ੍ਰਵਾਨ ਨਹੀਂ, ਪਰਮਾਤਮਾ ਨਹੀਂ ਸਮਝਦਾ, ਕਬੂਲ ਨਹੀਂ ਕਰਦਾ।
ਉਹ ਜੋ ਅਪਾਰ ਹੈ, ਉਹ ਜੋ ਮਾਲਿਕ ਹੈ, ਉਹ ਜੋ ਸੱਚਾ ਹੈ, ਜਿਸ ਦੀ ਮਹਿਮਾ ਸੱਚੀ ਹੈ, ਉਹਦੀ ਭਾਸ਼ਾ ਪਿਆਰ ਹੈ। ਕਹਿੰਦੇ ਦੋ ਬੰਦੇ ਵੱਖ-ਵੱਖ ਦੋ ਭਾਸ਼ਾਵਾਂ 'ਚ ਬੋਲਣ ਔਰ ਦੋਵੇਂ ਭਾਸ਼ਾਵਾਂ ਦੋਵੇਂ ਅਨਾੜੀ ਹੋਵਣ, ਇੱਕ ਦੂਜੇ ਦੀ ਭਾਸ਼ਾ ਨੂੰ ਸਮਝਣ ਵਾਲੇ ਨਾ ਹੋਣ, ਤਾਂ ਭਾਵੇਂ ਕਿਤਨਾ ਵੀ ਬੋਲਦੇ ਜਾਣ ਦੋਵੇਂ, ਦੋਹਾਂ ਦੇ ਪੱਲੇ ਕੁਝ ਵੀ ਨਹੀਂ ਪਏਗਾ, ਕੁਝ ਵੀ ਨਹੀਂ ਪਏਗਾ। ਕਿਤਨਾ ਵੀ ਕਰਮ ਕਾਂਡ ਅਸੀਂ ਕਰੀਏ, ਪਿਆਰ ਤੋਂ ਬਿਨਾਂ, ਪਿਆਰ ਤੋਂ ਬਿਨਾਂ ਦਾਨ ਹੈ, ਪਿਆਰ ਤੋਂ ਬਿਨਾਂ ਗਿਆਨ ਹੈ, ਪਿਆਰ ਤੋਂ ਬਿਨਾਂ ਸੰਜਮ ਹੈ, ਪਿਆਰ ਤੋਂ ਬਿਨਾਂ ਤੀਰਥਾਂ ਦਾ ਰਟਨ ਹੈ, ਪਿਆਰ ਤੋਂ ਬਿਨਾਂ ਸੇਵਾ ਹੈ, ਪਰਮਾਤਮਾ ਨੂੰ ਕਬੂਲ ਨਹੀਂ। ਜਿਸ ਵਾਸਤੇ ਕਰ ਰਹੇ ਹਾਂ ਉਸ ਨਾਲ ਪਿਆਰ ਹੀ ਨਹੀਂ ਹੈ। ਤਾਂ ਉਹ ਜੋ ਅਪਾਰ ਹੈ, ਉਹ ਜੋ ਮਾਲਕ ਹੈ, ਉਹ ਜੋ ਸੱਚਾ ਮਾਲਕ ਹੈ, ਸਦੀਵੀ ਹੈ, ਜਿਸ ਦੀ ਮਹਿਮਾ ਮਹਾਨ ਹੈ, ਉਹਦੀ ਭਾਸ਼ਾ ਹੈ ਪਿਆਰ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ, ਆਖੈ ਮੰਗੇ ਦੇਹ ਦੇ ਦਾਤ ਕਰੇ ਦਾਤਾਰ। ਉਹ ਜੋ ਅਪਾਰ ਹੈ ਉਸ ਦੇ ਅੱਗੋਂ ਆਰਾਧਨਾ ਕਈ ਕਰਦੇ ਨੇ। ਆਰਾਧਨਾ 'ਚ ਕੀ ਆਉਂਦੀ ਹੈ? ਮੰਗ ਆਉਂਦੀ ਹੈ। ਮੰਗੇ ਆਖਦੇ ਨੇ, ਆਖਣ ਦੇ 'ਚ ਕੀ ਹੈ? ਮੰਗੇ। ਕਿਸੇ ਹੱਦ ਤੱਕ ਧਰਮ ਦੀ ਸਾਰੀ ਸਾਧਨਾ ਪਦਾਰਥਾਂ ਦੀ ਮੰਗ ਤੇ ਖੜੀ ਹੈ। ਹੈ ਤੇ ਧਾਰਮਿਕ ਸਾਧਨਾ, ਲੇਕਿਨ ਮੰਗ ਪਦਾਰਥ ਦੀ, ਪਰਮਾਤਮਾ ਦੀ ਮੰਗ ਨਹੀਂ, ਪਰਮਾਤਮਾ ਦਾ ਪਿਆਰ ਨਹੀਂ। ਪਦਾਰਥ ਨਾਲ ਪਿਆਰ ਹੈ, ਪਰਮਾਤਮਾ ਨੂੰ ਵਸੀਲਾ ਜਾਣ ਕੇ ਉਸ ਤੋਂ ਪ੍ਰਾਪਤ ਕਰਨਾ ਹੈ। ਤਾਂ ਇਸ ਤਰੀਕੇ ਨਾਲ ਪਰਮਾਤਮਾ ਨਾਲ ਕੋਈ ਪਿਆਰ ਨਹੀਂ। ਆਖਦੇ ਨੇ ਕਿ ਮੰਗਦੇ ਨੇ। ਦਾਤ ਕਰੇ ਦਾਤਾਰ, ਉਹ ਦਾਤਾ ਦਿੰਦਾ ਹੈ, ਦਿੰਦਾ ਹੈ। ਕਹਿੰਦੇ ਨੇ ਮੰਗ ਲਾਜ਼ਮੀ ਪੂਰੀ ਆਉਂਦੀ ਹੈ। ਐਸੀ ਕੋਈ ਮੰਗ ਨਹੀਂ ਜੋ ਪੂਰੀ ਨਾ ਹੋਵੇ। ਸਮਾਂ ਤੇ ਲੱਗਦਾ ਹੈ, ਵਕਤ ਤੇ ਲੱਗਦਾ ਹੈ। ਜੋ ਕੁਝ ਵੀ ਸਾਡੇ ਕੋਲ ਹੈ ਇਹ ਸਾਡੀਆਂ ਮੰਗਾਂ ਹੋਣਗੀਆਂ, ਔਰ ਜੋ ਸਾਡੇ ਕੋਲ ਹੈ ਕਈ ਦਫਾ ਕਈ ਜਨਮਾਂ 'ਚ ਸਾਡੇ ਕੋਲ ਰਿਹਾ ਹੈ, ਕਿਉਂਕਿ ਬਾਰ-ਬਾਰ ਮੰਗ ਮਨੁੱਖ ਦੀ ਉਹੀ ਰਹੀ ਹੈ, ਇੱਕੋ ਹੀ ਰਹੀ ਹੈ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂ ਥੀਆ। ਪਰਮਾਤਮਾ ਨੂੰ ਛੱਡ ਕੇ ਹੋਰ ਬੀਆ, ਹੋਰ ਹੋਰ ਮਨੁੱਖ ਮੰਗਦਾ ਰਿਹਾ, ਮਨੁੱਖ ਮੰਗਦਾ ਰਿਹਾ ਔਰ ਮਨੁੱਖ ਨੂੰ ਪ੍ਰਾਪਤ ਹੁੰਦਾ ਰਿਹਾ। ਤੋ ਸਾਹਿਬ ਕਹਿੰਦੇ ਨੇ ਉਹ ਦਾਤਾ, ਉਹ ਦਾਤਾਰ, ਝੋਲੀ ਦੇ ਮੰਗਣ ਵਾਲਿਆਂ ਦੀ ਮੰਗ ਪੂਰੀ ਕਰ ਦਿੰਦਾ ਹੈ, ਪਾ ਦਿੰਦਾ। ਆਖੇ ਮੰਗੇ ਦੇਹ ਦੇ ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰਖੀਏ ਜਿਤ ਦਿਸੇ ਦਰਬਾਰ। ਜੋ ਆਖਣਾ ਹੈ, ਜੋ ਉਸਤਤ ਕਰਨੀ ਹੈ, ਉਹਦੇ ਚ ਮੰਗ ਹੈ ਤਾਂ ਉਹ ਤੇ ਸਿਰਫ ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਕੀ ਉਸ ਦੇ ਅੱਗੋਂ ਰੱਖੀਏ? ਫੇਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ, ਜਿਸ ਦੇ ਨਾਲ ਪ੍ਰਭੂ ਦੇ ਦਰਸ਼ਨ ਹੋ ਜਾਣ, ਪ੍ਰਭੂ ਦੀ ਝਲਕ ਪ੍ਰਾਪਤ ਹੋ ਜਾਏ, ਈਸ਼ਵਰ ਦਾ ਦਰਬਾਰ ਸਾਖਸ਼ਾਤਕਾਰ ਹੋ ਜਾਏ। ਕੀ ਅੱਗੋਂ ਰੱਖੀਏ, ਐਸਾ ਕੀ ਕੁਛ ਕਰੀਏ? ਫੇਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ, ਔਰ ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਤੇ ਮੂੰਹ ਨਾਲ ਕਿਹੜੇ ਬੋਲ ਬੋਲੀਏ ਜਿਹਨੂੰ ਸੁਣ ਕੇ ਉਹ ਪਿਆਰ ਪਾਵੇ, ਕਿਉਂਕਿ ਉਹ ਪਿਆਰ ਹੈ, ਉਹਦੀ ਭਾਸ਼ਾ ਪਿਆਰ ਹੈ। ਤਾਂ ਆਖਿਰ ਅਸੀਂ ਕੀ ਬੋਲੀਏ ਕਿ ਉਸ ਦਾ ਪਿਆਰ ਹਾਸਲ ਹੋ ਜਾਏ, ਉਸ ਦਾ ਦੀਦਾਰ ਹਾਸਲ ਹੋ ਜਾਏ, ਉਸ ਦੇ ਦਰਬਾਰ ਦੀ ਝਲਕ ਮਿਲ ਜਾਏ। ਆਖਿਰ ਐਸਾ ਕੀ ਕਰੀਏ? ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅਲਲ ਸੁਬਾ ਅੰਮ੍ਰਿਤ ਵੇਲੇ ਸਵਾ ਪਹਿਰ ਰਾਤ ਰਹਿੰਦਿਆਂ ਕਰੀਬਨ ਕਰੀਬਨ ਆਤਮ ਅਭਿਆਸੀਆਂ ਨੇ ਇਸ ਸਮੇਂ ਨੂੰ ਬੜੀ ਮਹਿਮਾ ਦਿੱਤੀ ਹੈ। ਗੁਰਮਤਿ ਦੇ ਜਿਸ ਨੂੰ ਅੰਮ੍ਰਿਤ ਵੇਲਾ ਕਹਿੰਦੇ ਨੇ, ਹਿੰਦੂ ਜਗਤ ਦੇ ਜਿਸ ਨੂੰ ਬ੍ਰਹਮ ਮਹੂਰਤ ਕਹਿੰਦੇ ਨੇ, ਔਰ ਇਸਲਾਮੀ ਜਗਤ ਵਿੱਚ ਇਹਨੂੰ ਅਲਲ ਸੁਬਾਹ ਕਹਿੰਦੇ ਨੇ, ਅੱਲਾ ਦੀ ਸੁਬਾਹ, ਪਰਮਾਤਮਾ ਦੀ ਪ੍ਰਭਾਤ, ਅੰਮ੍ਰਿਤ ਵੇਲਾ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਦੁਆ ਕੁਨਬਾ ਸ਼ਬ ਚੋਂ ਗਦਾਇਆਂ ਸੋਜ਼, ਅਗਰ ਮੇ ਕੋਨੀ ਬਾਦਸ਼ਾਹੀ ਬਰੋਜ਼। ਜੇ ਦਿਨ ਦੇ ਸਮੇਂ ਤੂੰ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਉੱਠ ਕੇ ਤੂੰ ਉਸ ਮਾਲਿਕ ਦੇ ਅੱਗੋਂ ਭਿਖਾਰੀ ਹੋ ਜਾਇਆ ਕਰ। ਜੋ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਅੰਦਰ ਪ੍ਰਮਾਤਮਾ ਦੇ ਸਾਹਮਣੇ ਭਿਖਾਰੀ ਭਾਵ, ਮੰਗਤਾ ਭਾਵ ਨਹੀਂ ਪੈਦਾ ਕਰਦੇ, ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਾਕ, ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਅੰਮ੍ਰਿਤ ਵੇਲੇ ਉੱਠ ਕੇ ਜੋ ਹਰ ਨਾਮ ਬੀਜਦਾ ਹੈ, ਉਹਦਾ ਬੀਜਿਆ ਹੋਇਆ ਤੋਟ ਨਹੀਂ ਆਉਂਦੀ, ਨਿਖੁੱਟਦਾ ਨਹੀਂ, ਖਤਮ ਨਹੀਂ ਆਉਂਦਾ।
ਤੋ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ, ਬ੍ਰਹਮ ਮਹੂਰਤ ਵਿੱਚ ਉੱਠ ਕੇ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਕਰਨੀ ਔਰ ਉਸ ਦਾ ਜਪ ਕਰਨਾ ਹੈ, ਬਸ ਉਸ ਦੇ ਨਾਮ ਦਾ ਰਟਨ ਕਰਨਾ ਹੈ ਔਰ ਉਸ ਦੇ ਵਡਿਆਈਆਂ ਦੀ ਵਿਚਾਰ ਕਰਨੀ, ਉਸ ਨੂੰ ਆਪਣੇ ਸੋਚ ਮੰਡਲ ਦੇ ਵਿੱਚ ਲਿਆਣਾ ਹੈ, ਉਹਨੂੰ ਆਪਣੇ ਵਿਚਾਰਾਂ ਦੇ ਵਿੱਚ ਲਿਆਣਾ ਹੈ, ਉਹਨੂੰ ਆਪਣੀ ਯਾਦ ਦੇ ਵਿੱਚ ਲਿਆਣਾ ਹੈ ਤੇ ਯਾਦ ਦਾ ਵਸੀਲਾ ਉਸ ਦੇ ਨਾਮ ਦਾ ਰਟਨ ਕਰਨਾ ਹੈ, ਜਪਨ ਕਰਨਾ ਹੈ। ਇਸ ਦੇ ਨਾਲ ਮਨੁੱਖ ਨੂੰ ਦਰਬਾਰ ਦਿਸ ਪੈਂਦਾ ਹੈ, ਝਲਕ ਮਿਲ ਜਾਂਦੀ ਹੈ, ਬੰਧਨਾਂ ਤੋਂ ਛੁਟਕਾਰਾ ਹਾਸਲ ਹੋ ਜਾਂਦਾ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਪਰ ਕਾਮਨਾ ਕਰਕੇ ਕੀਤੇ ਹੋਏ ਕਰਮ, ਜਿਸ ਦੇ ਵਿੱਚ ਮੰਗ ਹੀ ਮੰਗ ਹੈ, ਆਖੈ ਮੰਗੇ ਦੇਹ ਦੇ, ਤੂੰ ਇਹ ਦੇ, ਇਹ ਦੇ, ਇਹ ਦੇ, ਮੰਗ ਕਰਕੇ ਕਾਮਨਾ ਕਰਕੇ ਜੋ ਕੀਤੇ ਨੇ ਕਰਮ, ਆਵੇ ਕਪੜਾ ਫਿਰ ਸਰੀਰ ਮਿਲਦਾ, ਫਿਰ ਜਨਮ ਮਿਲਦਾ, ਕਿਉਂਕਿ ਮੰਗਾਂ ਰੋਜ਼-ਰੋਜ਼ ਵੱਧਦੀਆਂ ਜਾ ਰਹੀਆਂ ਨੇ, ਜੀਵਨ ਰੋਜ਼-ਰੋਜ਼ ਛੋਟਾ ਹੁੰਦਾ ਜਾ ਰਿਹਾ। ਇੱਕ ਦਿਨ ਮੰਗਾਂ ਇਤਨੀਆਂ ਵੱਧ ਜਾਂਦੀਆਂ, ਰਹਿ ਜਾਂਦੀਆਂ ਨੇ, ਕਪੜਾ ਮੁੱਕ ਜਾਂਦਾ ਹੈ, ਜੀਵਨ ਮੁੱਕ ਜਾਂਦਾ ਹੈ। ਤਾਂ ਉਸ ਤਰ੍ਹਾਂ ਕਾਮਨਾ ਗ੍ਰਸਤ ਕਰਮਾਂ ਕਰਕੇ ਜੀਵਨ ਦਾ ਕਪੜਾ ਫਿਰ ਪ੍ਰਾਪਤ ਹੁੰਦਾ ਹੈ ਤਾਂ ਕਿ ਉਹਨਾਂ ਮੰਗਾਂ ਦੀ ਪੂਰਤੀ ਹੋ ਸਕੇ। ਔਰ ਇਸ ਤਰ੍ਹਾਂ ਕਾਮਨਾ ਅਧੀਨ ਕੀਤੇ ਹੋਏ ਕਰਮ ਬਾਰ-ਬਾਰ ਜਨਮ ਨੂੰ ਹੀ ਉਪਲਬਧ ਕਰਾਉਂਦੇ ਨੇ ਔਰ ਜਨਮ ਮਰਨ ਚੱਲਦਾ ਰਹਿੰਦਾ ਹੈ। ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਪਰ ਅੰਮ੍ਰਿਤ ਵੇਲੇ ਉੱਠ ਕੇ ਜੋ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਕਰਦਾ, ਉਸ ਦਾ ਜਪ ਕਰਦਾ ਹੈ, ਉਸ ਨੂੰ ਮੋਕਸ਼ ਦੁਆਰ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਤੇ ਬਖਸ਼ਿਸ਼ ਹੋ ਜਾਂਦੀ ਹੈ, ਉਸ ਤੇ ਰਹਿਮਤ ਹੋ ਜਾਂਦੀ ਹੈ। ਜਨਮ ਮਰਨ ਦੇ ਬੰਧਨ ਉਸ ਦੇ ਕੱਟ ਜਾਂਦੇ ਨੇ। ਜਨਮ ਕੱਟ ਗਿਆ, ਮਰਨ ਕੱਟ ਗਿਆ, ਤਾਂ ਸਾਰੇ ਸੰਤਾਪ ਕੱਟ ਗਏ, ਸਾਰੇ ਦੁੱਖ ਕੱਟ ਗਏ। ਔਰ ਜੈਸੇ ਉਸ ਦੇ ਉੱਤੇ ਨਜ਼ਰ ਹੁੰਦੀ ਹੈ, ਉਸ ਨੂੰ ਝਲਕ ਮਿਲਦੀ ਹੈ, ਉਹ ਫਿਰ ਇਸ ਤਰ੍ਹਾਂ ਜਾਣਦਾ ਹੈ ਕਿ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਉਹ ਇਸ ਤਰ੍ਹਾਂ ਜਾਣਦਾ ਹੈ ਕਿ ਉਹ ਸਚਿਆਰ ਹਰ ਪਾਸੇ ਵਿਆਪਕ ਹੈ, ਉਹੀ ਹੈ, ਉਹੀ ਹੈ, ਉਹੀ ਹੈ। ਮੁਕਤ ਪੁਰਸ਼ ਦੀ ਇਹ ਆਤਮ ਦ੍ਰਿਸ਼ਟੀ ਬਣ ਜਾਂਦੀ ਹੈ, ਮੁਕਤ ਪੁਰਸ਼ ਦੀ ਇਹ ਸੋਚਣੀ ਬਣ ਜਾਂਦੀ ਹੈ, ਮੁਕਤ ਪੁਰਸ਼ ਦੀ ਇਹ ਤਰਜ਼ੇ ਜ਼ਿੰਦਗੀ ਬਣ ਜਾਂਦੀ ਹੈ।